ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ। ਤੁਹਾਡਾ ਕੋਟਾਨ ਕੋਟ ਧੰਨਵਾਦ ਹੈ ਪਿਤਾ ਜੀ, ਮਨੁੱਖਾ ਜਨਮ ਦਿੱਤਾ ਸੱਚੇ ਪਾਤਸ਼ਾਹ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ। ਪ੍ਰੇਮ ਨਾਲ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸੱਚੇ ਪਾਤਸ਼ਾਹ, ਆਪਣੀ ਕਿਰਪਾ ਦੀ ਛੜੀ ਮੇਰੇ ਸਿਰ ਤੇ ਰੱਖ ਕੇ ਆਪ ਹੀ ਸ਼ਬਦ ਦੀ ਵਿਚਾਰ ਕਰਵਾ ਲੈਣੀ। ਨਾ ਤੂੰ ਆਵੈਂ ਵਸ ਬਹੁਤ ਘਿਣਾਵਣੇ। ਕਹਿੰਦੇ ਹੇ ਪਰਮਾਤਮਾ, ਤੂੰ ਬਹੁਤੇ ਘਿਣੇ ਪਾਉਣ ਨਾਲ ਵੀ ਵਸ ਵਿੱਚ ਨਹੀਂ ਆਉਂਦਾ, ਜਿੰਨੇ ਮਰਜ਼ੀ ਘਿਣੇ ਪਾਈ ਜਾਈਏ ਅਸੀਂ। ਨਾ ਤੂੰ ਆਵੈਂ ਵਸ ਵੇਦ ਪੜ੍ਹਾਵਣੇ। ਕਹਿੰਦੇ ਨਾ ਵੇਦ ਪੜ੍ਹਨ ਨਾਲ ਤੂੰ ਵਸ 'ਚ ਆਉਣਾ, ਜਿੰਨੇ ਮਰਜ਼ੀ ਅਸੀਂ ਵੇਦ ਪੜ੍ਹੀ ਜਾਈਏ ਫਿਰ ਵੀ ਤੂੰ ਵਸ 'ਚ ਨਹੀਂ ਆਉਂਦਾ। ਨਾ ਤੂੰ ਆਵੈਂ ਵਸ ਤੀਰਥ ਨਹਾਈਐ। ਕਹਿੰਦੇ ਜਿੰਨੇ ਮਰਜ਼ੀ ਤੀਰਥਾਂ 'ਤੇ ਅਸੀਂ ਨਹਾ ਆਈਏ, ਇਸ਼ਨਾਨ ਕਰੀਏ, ਤੂੰ ਫਿਰ ਵੀ ਵਸ 'ਚ ਨਹੀਂ ਆਉਂਦਾ। ਨਾ ਤੂੰ ਆਵੈਂ ਵਸ ਧਰਤੀ ਧਾਈਐ। ਧਾਈਐ ਦਾ ਮਤਲਬ ਭ੍ਰਮਣ ਕਰਨਾ, ਸਾਰੀ ਧਰਤੀ 'ਤੇ ਫਿਰ ਲੈਣਾ ਕਹਿ ਲਓ। ਕਹਿੰਦੇ ਨਾ ਤੂੰ ਭਾਵੇਂ ਸਾਰੀ ਧਰਤੀ ਦਾ ਭ੍ਰਮਣ ਕਰ ਲਈਏ ਅਸੀਂ, ਫਿਰ ਵੀ ਤੂੰ ਵਸ 'ਚ ਨਹੀਂ ਆਉਂਦਾ। ਇਹਦਾ ਮਤਲਬ ਜਿਸ ਗੁਰੂ ਦਾ ਵੀ ਇਹ ਸ਼ਬਦ ਹੈ, ਉਹਨਾਂ ਨੇ ਇਹ ਸ਼ਬਦ ਉਚਾਰਨ ਕੀਤਾ ਹੈ, ਇਹਦਾ ਮਤਲਬ ਸਾਨੂੰ ਉਹਨਾਂ ਨੇ ਰਾਹ ਪਾਇਆ ਹੈ, ਜਿਵੇਂ ਉਹ ਕਹਿੰਦੇ ਆ ਇਸੇ ਤਰ੍ਹਾਂ ਅਸੀਂ ਕਹਿਣਾ ਹੈ। ਗਾਡੀ ਰਾਹ ਹੈ, ਵੱਡ ਵਡੇਰਿਆਂ ਵਾਲਾ ਰਾਹ ਹੈ, ਸਾਨੂੰ ਦੱਸਦੇ ਆ ਵੀ ਐਂ ਬਾਣੀ ਪੜ੍ਹਨੀ ਹੈ, ਐਂ ਆ ਇਸ ਤਰ੍ਹਾਂ ਕੰਮ ਕਰਨਾ, ਜਿਵੇਂ ਸਾਨੂੰ ਵੱਡ ਵਡੇਰੇ ਸਮਝਾਉਂਦੇ, ਸ਼ਬਦ ਦੇ ਵਿੱਚ ਇਸ ਤਰ੍ਹਾਂ ਸਮਝਾ ਰਹੇ ਆ। ਤੂੰ ਕਿਸੇ ਤਰੀਕੇ ਨਾਲ ਵੀ ਵਸ ਵਿੱਚ ਨਹੀਂ ਆਉਂਦਾ। ਇਹਦਾ ਮਤਲਬ ਉਹ ਵਸ ਵਿੱਚ ਕਰਨਾ ਚਾਹੁੰਦੇ ਆ, ਆਉਂਦਾ ਹੈ ਵਸ ਜ਼ਰੂਰ, ਐਂਡ 'ਤੇ ਜਾ ਕੇ ਅਖੀਰਲੀ ਤੁਕ 'ਚ ਜਾ ਕੇ ਦੱਸਣਗੇ ਕਿਹਦੇ ਵਸ 'ਚ ਆਉਂਦਾ ਅਤੇ ਕਿਵੇਂ ਵਸ 'ਚ ਆਉਂਦਾ। ਇਹਨਾਂ ਕੰਮਾਂ ਨਾਲ ਕਹਿੰਦੇ ਤੂੰ ਵਸ ਵਿੱਚ ਨਹੀਂ ਆਉਂਦਾ, ਨਾ ਘਿਣੇ ਪਾਉਣ ਨਾਲ, ਨਾ ਵੇਦ ਪੜ੍ਹਨ ਨਾਲ, ਨਾ ਤੀਰਥ ਨਹਾਉਣ ਨਾਲ ਅਤੇ ਨਾ ਧਰਤੀ ਦਾ ਭ੍ਰਮਣ ਕਰਨ ਨਾਲ। ਨਾ ਤੂੰ ਆਵੈਂ ਵਸ ਕਿਤੇ ਸਿਆਣਪੈ। ਜਿੰਨੀਆਂ ਮਰਜ਼ੀ ਸਾਡੇ ਸਿਆਣਪਾਂ ਹੋਣ, ਕਿਸੇ ਸਿਆਣਪ ਨਾਲ ਤੂੰ ਵਸ 'ਚ ਨਹੀਂ ਆਉਂਦਾ। ਨਾ ਤੂੰ ਆਵੈਂ ਵਸ ਬਹੁਤਾ ਦਾਨ ਦੇ। ਦਾਨ ਕਿਹਨੂੰ ਦੇ? ਦਾਨ ਤਾਂ ਆਪਾਂ ਗਰੀਬ ਗੁਰਬੇ ਨੂੰ ਦਿੰਦੇ ਹੁੰਦੇ ਹਾਂ। ਇੱਥੇ ਇੱਕ ਇਸ਼ਾਰਾ ਦਿੱਤਾ ਹੈ ਡੂੰਘਾਈ ਵਿੱਚ ਸਮਝਣ ਵਾਸਤੇ ਵੀ ਅਸੀਂ ਇਹੋ ਜਿਹੇ ਕੰਮ ਕਰੀਏ ਤਾਂ ਤੂੰ ਵਸ ਵਿੱਚ ਨਹੀਂ ਆਉਂਦਾ।
ਅਸੀਂ ਪਰਮਾਤਮਾ ਨੂੰ ਤਾਂ ਚੜ੍ਹਾਵਾ, ਅਸੀਂ ਚੜਾ ਚੜ੍ਹਾਵਾ ਹੀ ਚੜ੍ਹਾਉਂਦੇ ਹਾਂ ਨਾ, ਗੁਰਦੁਆਰਾ ਸਾਹਿਬ ਰੁਮਾਲਾ ਸਾਹਿਬ ਚੜ੍ਹਾ ਤਾ, ਕੋਈ ਪੈਸੇ ਚੜ੍ਹਾ ਤੇ, ਭਾਵੇਂ ਉਹਨੂੰ ਲੱਖਾਂ ਰੁਪਈਆ ਚੜ੍ਹਾਵਾ ਚੜ੍ਹਾਈ ਜਾਈਏ, ਫਿਰ ਵੀ ਵੱਸ 'ਚ ਨਹੀਂ ਆਉਂਦਾ ਉਹ। ਇਸ ਤਰ੍ਹਾਂ ਇਹਨਾਂ ਕੰਮਾਂ ਨਾਲ ਕਹਿੰਦੇ ਨਹੀਂ ਵੱਸ 'ਚ ਆਉਂਦਾ। ਕਿਉਂ? ਉਹ ਤਾਂ ਸਾਨੂੰ ਸਾਰੀ ਦੁਨੀਆ ਨੂੰ ਬੇਅੰਤ ਭੰਡਾਰਾਂ ਵਿੱਚੋਂ ਪਤਾ ਨਹੀਂ ਕਿੰਨਾ ਕਦੋਂ ਜੁਗਾਂ ਜੁਗਾਂ ਤੋਂ ਦੇਈ ਜਾਂਦਾ ਅਤੇ ਲੈਣ ਵਾਲੇ ਥੱਕ ਗਏ ਹੈ। ਦੇਂਦਾ ਦੇਹ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਅਤੇ ਉਹ ਸਾਡੇ ਚੜ੍ਹਾਵੇ ਨਾਲ ਉਹਨੂੰ ਕੀ, ਉਹਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਭਾਵੇਂ ਕੁਛ ਨਾ ਚੜ੍ਹਾਈਏ। ਉਹ ਤਾਂ ਭਾਵਨਾ ਦੇ ਨਾਲ ਭਾਵੇਂ ਕੌਡੀ ਮੱਥਾ ਟੇਕ ਦਈਏ ਤਾਂ ਵੀ ਪ੍ਰਵਾਨ ਹੈ। ਉਹ ਤਾਂ ਭਾਵਨਾ ਭਾਵਨਾ ਚਾਹੁੰਦੇ ਆ ਉਹ ਕੋਈ, ਇਹ ਤਾਂ ਸਾਡੀ ਹੈ ਇੱਕ ਇੱਛਾ। ਉਹ ਨਹੀਂ ਚਾਹੁੰਦੇ ਵੀ ਸਾਨੂੰ ਦਿਓ, ਮੱਥਾ ਟੇਕੋ ਜਾਂ ਕੁਛ ਦਿਓ ਸਾਨੂੰ। ਕਹਿੰਦੇ ਇਸ ਤਰ੍ਹਾਂ ਕਿਸੇ ਤਰੀਕੇ ਨਾਲ ਤੂੰ ਵੱਸ 'ਚ ਨਹੀਂ ਆਉਂਦਾ। ਅੱਗੋਂ ਕਹਿੰਦੇ ਆ, ਸਭ ਕੋ ਤੇਰਾ ਵਸ ਅਗਮ ਅਗੋਚਰਾ। ਸਭ ਕੋ, ਸਭ ਕੋ ਦਾ ਮਤਲਬ ਇੱਕ ਇੱਕ ਸਾਰੀ ਦੁਨੀਆ ਤੇਰੇ ਵੱਸ 'ਚ ਹੈ। ਸਭ ਕੋ ਤੇਰਾ ਵਸ ਅਗਮ ਅਗੋਚਰਾ। ਅਗਮ ਐੜਾ ਹਟਾ ਦਿਓ, ਗਮ ਹੁੰਦੀ ਹੈ ਪਹੁੰਚ, ਗਮ ਵੀ ਅਤੇ ਗਮਤਾ ਵੀ ਆਉਂਦਾ ਬਾਣੀ 'ਚ, ਦੋਨਾਂ ਦਾ ਮਤਲਬ ਪਹੁੰਚ ਹੈ। ਅਤੇ ਐੜਾ ਲੱਗ ਗਿਆ ਅਗਮ, ਪਹੁੰਚ ਤੋਂ ਪਰੇ, ਸਾਡੀ ਪਹੁੰਚ ਤੋਂ ਤੂੰ ਪਰੇ ਆ। ਅੱਗੇ ਹੈਗਾ ਅਗੋਚਰਾ। ਅਗੋਚਰ ਵੀ ਆਉਂਦਾ ਗੁਰਬਾਣੀ 'ਚ ਸ਼ਬਦ ਅਤੇ ਅਗੋਚਰਾ ਵੀ ਆਉਂਦਾ। ਇਹਨੂੰ ਥੋੜ੍ਹਾ ਜਿਹਾ ਡੂੰਘਾਈ 'ਚ ਸਮਝਣ ਵਾਸਤੇ ਬਾਹਰ ਜਾਣਾ ਪੈਣਾ ਆਪਾਂ ਨੂੰ, ਬਾਹਰ ਜਿੱਥੇ ਆਪਾਂ ਵਿਚਰਦੇ ਹਾਂ ਆਪਸ ਵਿੱਚ ਪਰਿਵਾਰ ਦੇ ਵਿੱਚ। ਐੜਾ ਹਟਾ ਦਿਓ, ਪਿੱਛੇ ਰਹਿ ਗਿਆ ਗੋਚਰਾ। ਗੋ ਆ ਜਿਹੜਾ ਸ਼ਬਦ, ਗੋ ਧਰਤੀ ਨੂੰ ਵੀ ਕਹਿੰਦੇ ਆ, ਇਸੇ ਤੋਂ ਗੋਪਾਲ ਬਣਿਆ। ਗੋ ਦਾ ਮਤਲਬ ਧਰਤੀ ਅਤੇ ਪਾਲ ਦਾ ਮਤਲਬ ਧਰਤੀ ਦੇ ਉੱਤੇ ਜਿੰਨੇ ਜੀਵ ਜੰਤੂ ਆ ਸਾਰਿਆਂ ਦੀ ਪਾਲਣਾ ਕਰਨ ਵਾਲਾ, ਉਹਨੂੰ ਗੋਪਾਲ ਕਹਿ ਤਾ। ਧਰਤੀ ਨੂੰ ਵੀ ਗੋ ਕਹਿੰਦੇ ਆ ਅਤੇ ਸਾਡੇ ਇੰਦਰੀਆਂ ਨੂੰ ਆ ਜਿਹੜੇ ਗਿਆਨ ਇੰਦਰੀ ਆ, ਇਹਨਾਂ ਨੂੰ ਵੀ ਗੋ ਕਹਿੰਦੇ ਆ। ਇੱਥੇ ਹੁਣ ਇਹ ਲੱਗੂਗਾ ਕਿ ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਆ। ਇਹ ਕਹਿ ਲਓ ਸਾਡੀ ਪਹੁੰਚ ਵੀ ਹੈ ਨਹੀਂ ਤੇਰੇ ਤੱਕ, ਗਮਤਾ ਵੀ ਹੈ ਨਹੀਂ, ਅਤੇ ਕਿੱਥੋਂ ਤੱਕ ਹੈ ਨਹੀਂ, ਸਾਡੇ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਵੀ ਤੂੰ ਪਰੇ ਆ। ਇੱਥੇ ਹੁਣ ਇਹ ਕਹਿ ਲਓ ਕਿ ਸਾਡੇ ਵੱਸੋਂ ਬਾਹਰ ਆ ਕੰਮ, ਹਾਰ ਗਏ ਅਸੀਂ, ਸਾਡੇ ਵੱਸੋਂ ਬਾਹਰ ਹੈ। ਜਦੋਂ ਅਸੀਂ ਬੋਲਦੇ ਹਾਂ, ਪੁਰਾਣੇ ਬਜ਼ੁਰਗ ਬੋਲਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ, ਪੁੱਤ ਮੇਰੇ ਗੋਚਰਾ ਇਹ ਕੰਮ ਹੈ ਨਹੀਂ ਗਾ, ਮੈਂ ਨਹੀਂ ਇਹ ਕੰਮ ਕਰ ਸਕਦੀ, ਇਹ ਮੇਰੇ ਗੋਚਰਾ ਨਹੀਂ, ਇਹ ਤੂੰ ਕਰ ਲਾ। ਜਾਂ ਆਪਾਂ ਕਿਸੇ ਦੇ ਘਰੇ ਜਾਂਦੇ, ਕੋਈ ਪ੍ਰੋਗਰਾਮ ਹੁੰਦਾ, ਪਾਠ ਰਖਾਇਆ ਜਾਂ ਕੋਈ ਵੀ ਪ੍ਰੋਗਰਾਮ ਆ, ਅਤੇ ਆਪਾਂ ਜਾ ਕੇ ਕਹਿੰਦੇ ਹਾਂ ਨਾ, ਕੋਈ ਮੇਰੇ ਗੋਚਰਾ ਕੰਮ ਹੈਗਾ ਤਾਂ ਭਾਈ ਮੈਨੂੰ ਵੀ ਦੱਸੋ ਵੀ ਜਿਹੜਾ ਕਿ ਮੈਂ ਜਿੰਨਾ ਕੁ ਮੈਂ ਕਰ ਸਕਦਾ ਜਾਂ ਕਰ ਸਕਦੀ ਹਾਂ। ਇਹ ਪੁਰਾਣੀ ਭਾਸ਼ਾ ਹੈ।
ਤੇ ਲਿਖਣ ਦੇ ਵਿੱਚ ਤੁਸੀਂ ਨਹੀਂ ਨਹੀਂ ਕਹਿ ਸਕਦੇ ਵੀ ਮੇਰੇ ਗੋਚਰਾ ਨਹੀਂ, ਉੱਥੇ ਐੜਾ ਲਾਉਣਾ ਪੈਣਾ। ਐੜੇ ਦਾ ਮਤਲਬ ਹੈ ਵੀ ਨਹੀਂ, ਐੜਾ ਲੱਗ ਗਿਆ ਮੂਹਰੇ, ਨਹੀਂ। ਅਗੋਚਰਾ ਮੇਰੀ ਪਹੁੰਚ ਤੋਂ ਪਰੇ, ਮੇਰੇ ਵੱਸੋਂ ਬਾਹਰ। ਸਭ ਕੋ ਤੇਰਾ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਅਖੀਰਲੀ ਤੁਕ ਦੇ ਵਿੱਚ ਕਹਿਤਾ, ਆਹ ਜਿਹੜੇ ਅਸੀਂ ਕੰਮ ਕਰਦੇ ਹਾਂ, ਇਹਨਾਂ ਕੰਮਾਂ ਨਾਲ ਤੂੰ ਵਸ ਵਿੱਚ ਨਹੀਂ ਆਉਂਦਾ, ਤੂੰ ਭਗਤਾਂ ਦੇ ਵੱਸ 'ਚ ਹੈ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹੇ। ਕਹਿੰਦੇ ਮੇਰੀ ਬੱਝੀ ਆ ਨਾ, ਜਿੱਥੇ ਮੈਂ ਬੰਨ੍ਹਦਾ ਭਗਤ ਛੁਡਾ ਜਾਂਦੇ ਆ, ਪਰ ਕਹਿੰਦੇ ਜਦੋਂ ਭਗਤ ਮੈਨੂੰ ਬੰਨ੍ਹ ਲੈਂਦੇ ਆ ਨਾ, ਉੱਥੋਂ ਮੈਂ ਨਹੀਂ ਛੁੱਟ ਸਕਦਾ। ਇਹਦੀ ਵਿਚਾਰ ਇਹਨੂੰ ਇਹਨਾਂ ਦੋ ਤੁਕਾਂ ਨੂੰ ਬਹੁਤ ਜ਼ਿਆਦਾ ਡੂੰਘਾਈ ਵਿੱਚ ਖੋਲ੍ਹ ਕੇ ਇਹਦੀ ਵਿਚਾਰ ਸਮਝਣ ਵਾਸਤੇ ਵੀ ਕਿਵੇਂ ਕਿਵੇਂ ਪਰਮਾਤਮਾ ਦਾ ਬੱਧਾ ਬੰਦਿਆ ਬੰਦਾ ਛੁੱਟ ਜਾਂਦਾ ਹੈ ਅਤੇ ਭਗਤ ਦਾ ਬੰਨ੍ਹਿਆ ਪਰਮਾਤਮਾ ਨਹੀਂ ਛੁੱਟਦਾ, ਇਹ ਕਿਵੇਂ? ਇਹ ਕੱਲ੍ਹ ਨੂੰ ਇੱਕ ਨਵਾਂ ਸ਼ਬਦ ਸ਼ੁਰੂ ਕਰਨਾ ਹੈ, ਉਹਦੇ ਵਿੱਚ ਇਹਦੀ ਵਿਆਖਿਆ ਸਾਰੀ ਆ ਜਾਣੀ ਹੈ। ਇੰਨੀ ਮਤਲਬ ਭਗਤਾਂ ਕੋਲੇ ਤਾਣ ਹੁੰਦੀ ਸ਼ਕਤੀ, ਇੰਨੀ ਸ਼ਕਤੀ ਹੁੰਦੀ ਭਗਤਾਂ ਕੋਲੇ, ਉਹ ਪਰਮਾਤਮਾ ਨੂੰ ਵੱਸ ਵਿੱਚ ਕਰ ਲੈਂਦੇ ਆ। ਸਭ ਕੋ ਤੇਰਾ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਕਿਉਂ ਵਸ 'ਚ ਆ ਤੂੰ ਭਗਤਾਂ ਦੇ? ਕਿਉਂਕਿ ਤੇਰੇ ਭਗਤਾਂ ਕੋਲੇ ਤੇਰੀ ਤਾਕਤ ਹੈ। ਤਾਣ ਹੁੰਦੀ ਤਾਕਤ। ਕਾਹਦੀ ਤਾਕਤ ਹੈ? ਨਾਮ ਦੀ ਤਾਕਤ ਹੈ। ਨਾਮ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਨਾਮ 'ਚ ਹੀ ਤਾਂ ਸ਼ਕਤੀ ਹੈ ਸਾਰੀ। ਅਤੇ ਉਹ ਨਾਮ ਜਪਦੇ ਆ ਦਿਨ ਰਾਤ, ਅੱਠੇ ਪਹਿਰ ਨਾਮ ਜਪੀ ਜਾਣਾ, ਸਾਸ ਗਰਾਸ ਨਾਮ ਜਪੀ ਜਾਣਾ, ਤਾਂ ਹੋਰ ਜਿਹੜੀਆਂ ਚੀਜ਼ਾਂ ਦੀ ਵਾਸ਼ਨਾ ਉਹ ਸਾਰੀ ਖਤਮ ਕਰ ਦੇਣੀ, ਕੋਈ ਫੁਰਨਾ ਹੀ ਨਾ ਆਉਣਾ ਦਿਮਾਗ ਵਿੱਚ, ਇੱਕ ਲੋੜਾਂ ਤੱਕ ਹੀ ਸੀਮਤ ਰਹਿ ਜਾਣਾ ਬਸ। ਤਨ ਨੂੰ ਢੱਕਣਾ ਹੈ, ਛੱਤ ਚਾਹੀਦੀ ਹੈ ਅਤੇ ਦੋ ਪ੍ਰਸ਼ਾਦੇ ਛਕਣੇ ਆ ਲੋੜ ਅਨੁਸਾਰ, ਬਾਕੀ ਸਾਰਾ ਸਿਸਟਮ ਉਹਨਾਂ ਨੇ ਛੱਡ ਦੇਣਾ। ਅਤੇ ਉਹਨਾਂ ਕੋਲ ਨਾਮ ਦੀ ਇੰਨੀ ਸ਼ਕਤੀ ਬਣ ਜਾਂਦੀ ਹੈ ਅਤੇ ਪਰਮਾਤਮਾ ਨੂੰ ਵੱਸ 'ਚ ਕਰ ਲੈਂਦੇ ਆ। ਹੋਰ ਦੋ ਤੁਕਾਂ ਪਾਸਿਓਂ ਲਈਏ ਗੁਰਬਾਣੀ 'ਚੋਂ। ਕਹਿੰਦੇ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਜਿਹੜੇ ਉਹਦੇ ਜਨ ਹੁੰਦੇ ਆ ਨਾ, ਉਹ ਆਪਦੇ ਜਨ ਨੂੰ ਆਪ ਭੇਜਦਾ ਧਰਤੀ 'ਤੇ। ਕਾਹਦੇ ਵਾਸਤੇ? ਪਰਉਪਕਾਰ ਵਾਸਤੇ। ਉਪਕਾਰ ਹੁੰਦਾ ਭਲਾ, ਆਪਦਾ ਭਲਾ, ਅਸੀਂ ਆਪਦਾ ਉਪਕਾਰ ਕਰਨਾ, ਆਪਦਾ ਭਲਾ ਕਰਨਾ। ਜਿਵੇਂ ਨਾਮ ਨਾਲ ਜੁੜਨਾ, ਸੇਵਾ ਕਰਨੀ, ਅਸੀਂ ਆਪਦੇ ਵਾਸਤੇ ਕਰਦੇ ਅਤੇ ਲੋਕਾਂ ਵਾਸਤੇ ਥੋੜ੍ਹੀ ਕਰਨਾ। ਨਾਮ ਜਪਦੇ ਹਾਂ ਜਾਂ ਲੋਕਾਂ ਵਾਸਤੇ ਗੁਰਦੁਆਰਾ ਸਾਹਿਬ ਰੋਜ਼ ਜਾਂਦੇ ਹਾਂ ਜਾਂ ਸੇਵਾ ਕਰਦੇ ਲੋਕਾਂ ਵਾਸਤੇ, ਆਪਦੇ ਵਾਸਤੇ ਕਰਦੇ ਹਾਂ ਨਾ। ਇਹ ਉਪਕਾਰ ਹੈ ਸਾਡਾ, ਆਪਣੇ ਲਈ ਕਰਨਾ। ਅਤੇ ਪਰ ਉਪਕਾਰ, ਪਰ ਹੁੰਦਾ ਪਰਾਇਆ ਅਤੇ ਉਪਕਾਰ ਹੁੰਦਾ ਭਲਾ। ਪਰਾਏ ਵਾਸਤੇ ਭਲਾ ਕਰਨਾ, ਉਹਨੂੰ ਕਹਿੰਦੇ ਆ ਪਰਉਪਕਾਰ। ਜੇ ਤੁਸੀਂ ਦੂਜੇ ਦਾ ਭਲਾ ਕਰੋਗੇ ਤਾਂ ਉਹ ਪਰਉਪਕਾਰ, ਅਤੇ ਜਿਹੜਾ ਬੰਦਾ ਭਲਾ ਕਰਨ ਲੱਗ ਗਿਆ ਦੂਜਿਆਂ ਦਾ, ਉਹ ਕੀ ਬਣ ਗਿਆ? ਉਹ ਪਰਉਪਕਾਰੀ ਬਣ ਗਿਆ।
ਜਿਹੜੇ ਉਹਦੇ ਜਨ ਹੁੰਦੇ ਆ ਨਾ, ਉਹ ਪਰਉਪਕਾਰ ਵਾਸਤੇ ਆਉਂਦੇ ਦੁਨੀਆਂ 'ਤੇ। ਕਿਸ ਤਰ੍ਹਾਂ ਕਰਦੇ ਆ ਪਰਉਪਕਾਰ, ਅਸੀਂ ਵੀ ਵੇਖ ਲਈਏ ਇਹਦੇ ਵਿੱਚੋਂ। ਕਿਉਂ ਚੰਗੇ ਕੰਮ ਦੀ ਰੀਸ ਕਰਨੀ ਚਾਹੀਦੀ ਹੈ ਵੀ ਅਸੀਂ ਵੀ ਜਿਵੇਂ ਹੰਸਾਂ ਨੂੰ ਵੇਖ ਕੇ ਅਤੇ ਬਗਲੇ ਵੀ ਰੀਸ ਕਰਦੇ ਆ, ਅਤੇ ਅਸੀਂ ਬਗਲੇ ਹਾਂ, ਅਸੀਂ ਹੰਸਾਂ ਨੂੰ ਵੇਖ ਕੇ ਅਸੀਂ ਵੀ ਰੀਸ ਕਰੀਏ ਵੀ ਜਿਹੜੇ ਪਰਉਪਕਾਰੀ ਆਉਂਦੇ ਦੁਨੀਆਂ 'ਤੇ, ਜਨ ਆਉਂਦੇ ਆ, ਉਹ ਕਿਵੇਂ ਦਾਨ ਕਰਦੇ ਆ, ਕਾਹਦਾ ਦਾਨ ਕਰਦੇ ਆ, ਅਸੀਂ ਵੀ ਉਹ ਕਰੀਏ ਉਸ ਤਰ੍ਹਾਂ, ਸਾਡਾ ਵੀ ਭਲਾ ਹੋ ਜੇ। ਜੀ ਦਾਨ ਦੇ ਭਗਤੀ ਲਾਇਣ। ਜੀ ਜੀ ਹੁੰਦੀ ਜਿੰਦ, ਸਾਡੀ ਜਿੰਦ ਵਾਸਤੇ ਦਾਨ ਦਿੰਦੇ ਆ ਉਹ। ਉਹ ਜਿਹੜਾ ਸੰਸਾਰ ਦਾਨ ਕਰਦਾ ਨਾ ਬਾਹਰੋਂ, ਤਨ ਵਾਸਤੇ ਕਿਸੇ ਨੂੰ ਕੱਪੜਾ ਦੇਤਾ, ਕਿਸੇ ਦੇ ਘਰੇ ਕੂਲਰ ਹੈ ਨਹੀਂ, ਗਰਮੀ ਆ, ਉਹਨੂੰ ਕੂਲਰ ਲੈ ਕੇ ਦੇਤਾ, ਜਾਂ ਕਿਸੇ ਨੂੰ ਪੈਸੇ ਦੇਤੇ, ਜਾਂ ਕਿਸੇ ਦਾ ਇਲਾਜ ਕਰਾਤਾ, ਇਸ ਤਰ੍ਹਾਂ ਕੋਈ ਲੰਗਰ ਦੇਤਾ ਕਿਸੇ ਨੂੰ, ਰਾਸ਼ਨ ਦੇ ਆਏ, ਘਰੇ ਜਾ ਕੇ ਕੋਈ ਚੀਜ਼ ਹੈ ਨਹੀਂ ਕਿਸੇ ਕੋਲੇ, ਇਹ ਦਾਨ ਇਹ ਸੰਸਾਰ ਕਰਦਾ। ਜਿਹੜੇ ਉਹਦੇ ਜਨ ਹੁੰਦੇ ਆ ਨਾ, ਉਹ ਉਹਦੀ ਜਿੰਦ ਵਾਸਤੇ, ਇਹ ਤਾਂ ਤਨ ਵਾਸਤੇ ਦਾਨ ਹੋ ਗਿਆ ਨਾ ਬਾਹਰੋਂ, ਉਹ ਜੀਅ ਵਾਸਤੇ, ਉਹਦੀ ਜਿੰਦ ਵਾਸਤੇ ਦਾਨ ਕਰਦੇ, ਜਿਹੜਾ ਨਾਲ ਜਾਣਾ ਜਾਂਦੇ ਵਕਤ ਮਰ ਕੇ ਨਾਲ ਲੈ ਕੇ ਜਾਣਾ ਜੀਅ ਨੇ, ਜਿੰਦ ਨੇ, ਉਹ ਉਹ ਦਾਨ ਕਰਦੇ ਆ। ਜੀ ਦਾਨ ਦੇ ਉਹਦੀ ਜਿੰਦ ਵਾਸਤੇ ਦਾਨ ਦਿੰਦੇ ਆ। ਜੀ ਦਾਨ ਦੇ ਭਗਤੀ ਲਾਇਣ, ਭਗਤੀ 'ਤੇ ਲਾਉਂਦੇ ਬੰਦੇ ਨੂੰ, ਇੱਧਰਲੇ ਪਾਸੇ ਪ੍ਰੇਰਦੇ ਆ ਵੀ ਨਾਮ ਜਪ, ਉਹਦੀ ਜਿੰਦ ਵਾਸਤੇ। ਜੀ ਦਾਨ ਦੇ ਭਗਤੀ ਲਾਇਣ, ਹਰ ਸਿਉ ਲੈਣ ਮਿਲਾਏ, ਸਿਉ ਮਣੇ ਨਾਲ, ਹਰੀ ਦੇ ਨਾਲ ਮਿਲਾ ਲੈਂਦੇ ਆ ਉਹਨੂੰ, ਉੱਧਰਲੇ ਪਾਸੇ ਲਾ ਕੇ ਪਰਮਾਤਮਾ ਦੇ ਨਾਲ ਮਿਲਾ ਲੈਂਦੇ ਆ। ਕਿੱਡਾ ਵੱਡਾ ਪੁੰਨ ਹੈ, ਸੱਚੀ ਗੱਲ ਆ, ਸੁਣ ਕੇ ਆਉਂਦਾ ਨਾ ਵੀ ਆ ਇਹ ਇਹੋ ਜਿਹਾ ਪਰਉਪਕਾਰ ਕਿੱਡਾ ਵੱਡਾ, ਜਿਹੜਾ ਕਿਸੇ ਦੇ ਜਿੰਦ ਵਾਸਤੇ ਕਰਨਾ, ਜਿਹੜਾ ਸਾਰੀ ਉਮਰ ਉਹਦੇ ਕੋਲੇ ਹੀ ਰਹਿਣਾ, ਨਾ ਚੋਰਾਂ ਨੇ ਖੋਹਣਾ ਅਤੇ ਨਾ ਪਾਣੀ 'ਚ ਡੁੱਬਣਾ, ਨਾ ਅੱਗ 'ਚ ਸੜਨਾ, ਸੜਨ ਲੱਗਿਆਂ ਵੀ, ਜਾਣ ਲੱਗਿਆਂ ਵੀ ਸਰੀਰ ਸੜਨਾ ਅਤੇ ਉਹ ਮਨ ਦੇ ਵਿੱਚ ਹੀ ਰਹਿ ਜਾਣਾ ਅਤੇ ਨਾਲ ਜਾਣਾ। ਅਤੇ ਆਹ ਜਿਹੜਾ ਬਾਹਰਲਾ ਦਾਨ ਪੁੰਨ ਸੀ ਤਾਂ ਇੱਥੇ ਹੀ ਰਹਿ ਗਿਆ, ਸੜ ਗਿਆ ਸਾਰਾ। ਚਲੋ ਉਹ ਵੀ ਬਹੁਤ ਵੱਡੀ ਗੱਲ ਹੈ, ਜਿਉਂਦੇ ਜੀ ਕਿਸੇ ਨੂੰ ਭਲਾ ਕਰਨਾ, ਕਿਸੇ ਦਾ ਔਖ ਔਖ ਵਿੱਚੋਂ ਕੱਢਣਾ, ਉਹ ਵੀ ਠੀਕ ਹੈ, ਉਹ ਵੀ ਬਹੁਤ ਵਧੀਆ। ਪਰ ਜਿਹੜਾ ਆਹ ਦਾਨ ਆ ਨਾ, ਇਹ ਸਭ ਤੋਂ ਉੱਤਮ ਦਾਨ ਹੈ, ਜਿਹੜਾ ਨਾਲ ਲਿਜਾਣ ਵਾਸਤੇ ਭਲਾ ਕਰਨਾ ਜਾਂ ਐਂਡ ਤੱਕ ਉਹਦੇ ਨਾਲ ਜਾਣਾ, ਉਹਦਾ ਜੀਵਨ ਜਿਹੜਾ ਹੈ, ਮਨੁੱਖਾ ਜਨਮ ਸੌਰ ਜਾਣਾ, ਸਫਲ ਹੋ ਜਾਣਾ, ਕਿੱਡਾ ਵੱਡਾ ਪੁੰਨ ਹੈ। ਹਰ ਤਰ੍ਹਾਂ ਦੇ ਪੁੰਨ ਪਏ, ਆਪੋ ਆਪਣੀ ਪਹੁੰਚ ਅਨੁਸਾਰ ਕਰਦਾ ਕੋਈ, ਜਿੰਨੇ ਕੁ ਕਿਸੇ ਕੋਲ ਪਹੁੰਚ ਹੁੰਦੀ ਹੈ ਉਸ ਹਿਸਾਬ ਨਾਲ ਅਗਲਾ ਕਰੀ ਜਾਂਦਾ, ਕੋਈ ਹਜ਼ਾਰਾਂ 'ਚ ਕਰਦਾ, ਕੋਈ ਲੱਖਾਂ 'ਚ ਕਰਦਾ, ਆਪੋ ਆਪਣੀ ਪਹੁੰਚ ਹੈ ਨਾ। ਅਤੇ ਇਹ ਜਿਹੜੀ ਨਾਮ ਹੈ, ਇਹ ਵੀ ਜੇ ਕਿਸੇ ਕੋਲ ਹੋਊਗਾ ਤਾਂ ਫੇਰ ਹੀ ਉਹ ਅਗਾਂਹ ਦੇਊਗਾ ਕਿਸੇ ਨੂੰ, ਉਹ ਵੀ ਜਿੰਨਾ ਕੁ ਕਿਸੇ ਕੋਲ ਹੋਊ ਓਨਾ ਕੁ ਹੀ ਦੇਊ। ਪੈ ਬਾਹਰਲੇ ਪੈਸੇ ਵਾਲੀ ਗੱਲ ਹੀ ਹੈ, ਇਹ ਵੀ ਨਾਮ ਧਨ ਹੈ, ਜਿੰਨਾ ਕੁ ਕਿਸੇ ਕੋਲੇ ਆਪਦੇ ਕੋਲੇ ਪਹਿਲਾਂ ਇਕੱਠਾ ਕੀਤਾ ਹੋਊਗਾ ਉਸ ਹਿਸਾਬ ਨਾਲ ਉਹ ਦੇ ਦੂਗਾ। ਪਰ ਇਹ ਨਾਮ ਧਨ ਆ ਜਿਹੜਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਵਾਧਾ ਤਾਂ ਉਹ ਵੀ ਹੈ, ਪਰ ਉਹਦੇ ਵਾਸਤੇ ਸਾਡਾ ਦਿਲ ਨਹੀਂ ਨਿਕਲਦਾ, ਇੰਨਾ ਦਿਲ ਨਹੀਂ ਹੁੰਦਾ ਵੀ ਇੰਨੇ ਔਖੇ ਹੋ ਕੇ ਪੈਸਾ ਕਮਾਇਆ ਅਤੇ ਕੱਢ ਕੇ ਕਿਸੇ ਨੂੰ ਛੇਤੀ ਦੇਣੇ ਫੜਾ ਦਈਏ। ਪਰ ਨਹੀਂ, ਗੁਰੂ ਗੁਰੂ ਵੇਖੋ ਤੁਸੀਂ, ਗੁਰੂ ਦਾ ਦਿਲ ਕਿੱਡਾ, ਕਹਿੰਦੇ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਣੇਰਾ। ਦਸਵੇਂ ਪਾਤਸ਼ਾਹ ਕਹਿੰਦੇ ਮੇਰਾ ਪੰਥ ਵਸੇ, ਮੈਂ ਭਾਵੇਂ ਉੱਜੜ ਜਾਂ, ਮੈਨੂੰ ਬਹੁਤ ਘਣੇਰਾ ਹੁੰਦਾ ਜ਼ਿਆਦਾ, ਮੈਨੂੰ ਬਹੁਤ ਚਾਅ ਇਸ ਚੀਜ਼ ਦਾ ਮਨ ਵਿੱਚ। ਅਤੇ ਕਰਕੇ ਵਿਖਾਤਾ, ਇਕੱਲਾ ਕਿਹਾ ਨਹੀਂ ਗਾ, ਕਰਕੇ ਵਿਖਾਇਆ। ਸਾਰਾ ਅਨੰਦਪੁਰ ਦਾ ਕਿਲ੍ਹਾ ਛੱਡਿਆ, ਚਾਰ ਸਾਹਿਬਜ਼ਾਦੇ ਕੀ ਸਾਰਾ ਸਰਬੰਸ ਹੀ ਵਾਰਿਆ। ਕਿਹਦੀ ਖਾਤਰ? ਸਾਡੀ ਖਾਤਰ। ਖਾਸ ਕਰਕੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਇਹ ਚੀਜ਼ ਸੋਚਣੀ ਚਾਹੀਦੀ ਹੈ। ਸਾਡੇ ਗੁਰੂ ਦਾ ਦਿਲ ਐਡਾ ਵੱਡਾ ਹੈ, ਅਸੀਂ ਕਿਉਂ ਦਿਲ ਛੋਟਾ ਕਰ ਕਰੀਏ ਬਈ? ਅਸੀਂ ਉਹਦੇ ਧੀਆ ਪੁੱਤ ਨਹੀਂ? ਅਸੀਂ ਆਪਦੇ ਪਿਓ 'ਤੇ ਜਾਣਾ ਨਹੀਂ? ਜਿਹੋ ਜਿਹਾ ਸਾਡੇ ਪਿਓ ਦਾ ਦਿਲ ਹੈ, ਸਾਡਾ ਵੀ ਦਿਲ ਓਡਾ ਹੀ ਹੋਣਾ ਚਾਹੀਦਾ। ਕਰਕੇ ਵੇਖੋ, ਕਰਕੇ ਵੇਖੋ ਤੁਸੀਂ। ਜਿਵੇਂ ਨਾਮ ਨਾਮ ਕਹਿੰਦੇ ਆ ਨਾ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਇੱਥੇ ਇਹ ਤਾਂ ਨਹੀਂ ਕਿਹਾ ਵੀ ਨਾਮ ਨੂੰ ਖਰਚੋ, ਨਾਮ ਕਿੱਥੇ ਕਿਹਾ ਇਹਦੇ ਵਿੱਚ? ਇਕੱਲਾ ਹੀ ਕਿਹਾ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਦੋਨੇ ਚੀਜ਼ਾਂ, ਬਾਹਰ ਵੀ ਇਨਾਮ ਵੀ ਅਤੇ ਦੂਜਾ ਪੈਸੇ ਵਾਲਾ ਪਾਸਾ ਵੀ, ਉਹ ਵੀ ਜਿੰਨਾ ਦਿਲ ਨਾਲ ਤੁਸੀਂ ਕਿਸੇ ਨੂੰ ਦਾਨ ਪੁੰਨ ਕਰਦੇ ਆ, ਪਰਮਾਤਮਾ ਉਨੀ ਜ਼ਿਆਦਾ ਬਰਕਤ ਪਾਉਂਦਾ। ਪਰਮਾਤਮਾ ਕਿਰਪਾ ਕਰੇ, ਸਾਨੂੰ ਇਸ ਚੀਜ਼ ਦੀ ਸਮਝ ਬਖਸ਼ੇ ਅਤੇ ਅਸੀਂ ਵੀ ਕਿਤੇ ਸਾਨੂੰ ਵੀ ਇਹ ਨਾਮ ਜਿਹੜਾ ਹੈਗਾ, ਬਾਣੀ ਹੈ, ਇਹ ਅਸੀਂ ਵੀ ਇਕੱਠੀ ਕਰ ਸਕੀਏ ਵੱਧ ਤੋਂ ਵੱਧ। ਜਿਵੇਂ ਬਾਹਰਲਾ ਪੈਸਾ ਇਕੱਠਾ ਕਰਦੇ ਹਾਂ ਤਨ ਵਾਸਤੇ, ਮਨ ਵਾਸਤੇ ਵੀ ਇਕੱਠਾ ਕਰ ਲਈਏ, ਵਾਹਵਾ ਸਾਰਾ ਇਕੱਠਾ ਕਰ ਲਈਏ ਜਿਹੜਾ ਨਾਲ ਲਿਜਾਈਏ ਅਸੀਂ, ਅਤੇ ਇੱਥੇ ਵੀ ਇੱਥੇ ਵੀ ਖਾਈਏ, ਖਰਚੀਏ, ਰਲ ਮਿਲ ਕੇ ਅਗਾਂਹ ਕਿਸੇ ਨੂੰ ਦੇਈਏ ਅਤੇ ਕਿਸੇ ਦਾ ਭਲਾ ਹੋਵੇ। ਇਹਨੂੰ ਕੰਜੂਸ ਬੰਦਿਆਂ ਵਾਂਗੂ ਲੁਕੋ ਲੁਕੋ ਕੇ ਥੋੜ੍ਹੀ ਰੱਖਣਾ। ਬਹੁਤ ਕੁਛ ਬਾਣੀ ਵਿੱਚ ਦੱਸਿਆ ਵਾ, ਬਾਹਰਲੇ ਪੈਸੇ ਬਾਰੇ ਵੀ ਬੜਾ ਕੁਛ ਦੱਸਿਆ ਵਾ ਵੀ ਕੰਜੂਸ ਨੂੰ ਪਰਮਾਤਮਾ ਨੇ ਧੰਨ ਦਿੱਤਾ ਵੀ ਤੂੰ ਖਰਚੀ ਨਾ ਅਤੇ ਰਾਖੀ ਕਰੀ ਚੱਲ ਇਹਦੀ। ਬੜਾ ਸਮਝਾਇਆ ਬਾਣੀ, ਸਾਡਾ ਵੇ ਆਫ ਲਾਈਫ ਆ, ਹੋਰ ਕੁਛ ਨਹੀਂ ਗਾ। ਪਰਮਾਤਮਾ ਕਿਰਪਾ ਕਰੇ, ਸਾਨੂੰ ਸਮੱਤ ਬਖਸ਼ੇ। ਹੇ ਸੱਚੇ ਪਾਤਸ਼ਾਹ, ਕਥਾ ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਜਾਂਦੀਆਂ, ਮੇਰੀਆਂ ਗਲਤੀਆਂ ਮਾਫ ਕਰ ਦੇਣੀਆਂ ਅਤੇ ਗੁਰੂ ਦੇ ਜਿਹੜੇ ਗੁਣ ਹੈ ਉਹ ਗ੍ਰਹਿਣ ਕਰ ਲੈਣੇ। ਹੇ ਸੱਚੇ ਪਾਤਸ਼ਾਹ, ਅੱਗੇ ਤੋਂ ਹੋਰ ਸ਼ੁੱਧ ਅਤੇ ਸਪਸ਼ਟ ਕਥਾ ਵਿਚਾਰ ਕਰਨ ਦੀ ਮੱਤ ਬਹੁਤ ਸਮਰੱਥਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।